ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਰਾਮ ਰਾਮ। ਮੈਂ ਤੁਹਾਡਾ ਆਪਣਾ ਅਨਿਲ ਜੋਸ਼ੀ, ਜੋ ਪਿਛਲੇ ਲੰਮੇ ਸਮੇਂ ਤੋਂ ਲਗਭਗ ਬਾਰਾਂ ਤੇਰਾਂ ਸਾਲ ਤੋਂ ਆਪ ਦੀ ਸੇਵਾ ਵਿੱਚ ਹਾਜ਼ਰ ਰਹਿੰਦਾ ਹਾਂ, ਜੋ ਤੁਸੀਂ ਅੱਗੇ ਵੀ ਮੈਨੂੰ ਦੋ ਵਾਰ ਪਿਆਰ ਦੇ ਕੇ ਨਗਰ ਕੌਂਸਲ 'ਚ ਮੈਂਬਰ ਬਣਾਇਆ, ਦੋ ਵਾਰੀ ਤੁਹਾਡੀ ਸੇਵਾ ਕਰਨ 'ਚ ਹਾਜ਼ਰ ਰਿਹਾ, ਤੁਸੀਂ ਮੈਨੂੰ ਮੌਕਾ ਦਿੱਤਾ। ਇਸ ਵਾਰ ਫੇਰ ਕਾਂਗਰਸ ਪਾਰਟੀ ਨੇ ਵਾਰਡ ਨੰਬਰ ਅੱਠ ਤੋਂ ਮੈਨੂੰ ਟਿਕਟ ਦੇ ਕੇ ਉਮੀਦਵਾਰ ਬਣਾਇਆ ਹੈ। ਮੈਂ ਤੁਹਾਰਾ ਦੁਬਾਰਾ ਫੇਰ ਤੁਹਾਡੀ ਕਚਹਿਰੀ ਵਿੱਚ ਹਾਜ਼ਰ ਹਾਂ। ਜਿੱਦਾਂ ਪਿਛਲੇ ਲੰਮੇ ਸਮੇਂ ਤੋਂ ਦਸ ਬਾਰਾਂ ਸਾਲ ਤੋਂ ਹਰ ਵੇਲੇ ਦਿਨ ਰਾਤ ਆਪ ਦੀ ਸੇਵਾ ਵਿੱਚ ਹਾਜ਼ਰ ਰਹਿੰਦਾ, ਮੈਂ ਆਪਣੇ ਵਾਰਡ ਦਾ ਤੇ ਸ਼ਹਿਰ ਚੋਂ ਕੋਈ ਵੀ ਸੱਜਣ ਮੇਰਾ ਵੀਰ ਜਦੋਂ ਵੀ ਮੈਨੂੰ ਫੋਨ ਕਰਦਾ, ਹਰ ਵੇਲੇ ਉਹਨਾਂ ਦੀ ਸੇਵਾ ਵਿੱਚ ਮੈਂ ਹਾਜ਼ਰ ਰਹਿੰਦਾ, ਉੱਥੇ ਪਹੁੰਚਦਾ। ਕਈ ਮੇਰੇ ਸੱਜਣ ਮੇਰਾ ਪ੍ਰਚਾਰ ਕਰਦੇ ਕਿ ਜੋਸ਼ੀ ਦੀ ਸਿਹਤ ਨਹੀਂ ਠੀਕ ਰਹਿੰਦੀ, ਜੋਸ਼ੀ ਨੇ ਖੜਨਾ ਨਹੀਂ ਸੀ ਜੀ, ਜੋਸ਼ੀ ਇੱਦਾਂ ਕਰਦਾ। ਇੱਦਾਂ ਦੀ ਕੋਈ ਗੱਲ ਨਹੀਂ ਜੀ, ਮੈਂ ਸਿਹਤ ਤੋਂ ਵੀ ਤੰਦਰੁਸਤ ਹਾਂ। ਸਾਰੇ ਗੁਰਾਇਆ ਵਾਸੀਆਂ ਨੂੰ ਅਪੀਲ ਆ, ਖਾਸ ਕਰ ਮੇਰੇ ਵਾਰਡ ਵਾਸੀਆਂ ਨੂੰ ਅਪੀਲ ਆ ਕਿ ਝੂਠਾ ਪ੍ਰਚਾਰ ਨਾ ਕਰੋ ਤੁਸੀਂ, ਇਹ ਗੱਲਾਂ ਚੰਗੀਆਂ ਨਹੀਂ। ਮੈਂ ਆਪਣੇ ਵਾਰਡ ਵਾਸੀ ਨੂੰ ਇੱਕ ਵਾਰ ਹੱਥ ਜੋੜ ਕੇ ਬੇਨਤੀ ਕਰਦਾ ਕਿ ਮੈਂ ਲੰਮੇ ਸਮੇਂ ਤੋਂ ਤੁਹਾਡੀ ਸੇਵਾ ਵਿੱਚ ਹਾਜ਼ਰ ਰਹਿੰਦਾ, ਤਤਪਰ ਰਹਿੰਦਾ। ਜਦੋਂ ਤੁਸੀਂ ਫੋਨ ਕਰਦੇ ਮੈਂ ਤੁਹਾਡੇ ਕੋਲ ਪਹੁੰਚਦਾ। ਜਿਹੜਾ ਵੀ ਤੁਸੀਂ ਕੰਮ ਕਹਿੰਦੇ ਮੈਨੂੰ, ਮੈਂ ਉਹ ਕੰਮ ਕਰਾਉਣਾ। ਡਿਵੈਲਪਮੈਂਟ ਦਾ ਹਰ ਕੰਮ ਕਿਹਾ, ਕੋਈ ਗਲੀ ਕੋਈ ਏਰੀਆ ਕੱਚਾ ਨਹੀਂ ਛੱਡਿਆ। ਪਿਛਲੇ ਲੰਮੇ ਸਮੇਂ ਤੋਂ ਤੁਸੀਂ ਦੇਖ ਰਹੇ ਆ ਕਿ ਕਾਫੀ ਕੰਮ ਹੋਏ ਆ, ਕੋਈ ਪੈਂਡਿੰਗ ਨਹੀਂ ਲੱਗਦਾ ਮੈਨੂੰ। ਜੇ ਕੋਈ ਹੋਇਆ ਵੀ, ਆਉਣ ਵਾਲੇ ਟਾਈਮ 'ਚ ਮੈਨੂੰ ਇੱਕ ਵਾਰ ਮੌਕਾ ਦਿਓ, ਇੱਕ ਇੱਕ ਕੰਮ ਸਿਰੇ ਚਾੜ੍ਹ ਕੇ ਇੱਦਾਂ ਹੀ ਦਿਨ ਰਾਤ ਤੁਹਾਡੀ ਕਚਹਿਰੀ ਤੁਹਾਡੇ ਨਾਲ ਸੇਵਾ ਕਰਦਾ ਰਵਾਂਗਾ, ਇਮਾਨਦਾਰੀ ਨਾਲ ਸੇਵਾ ਕਰਦਾ ਰਵਾਂਗਾ। ਨਾ ਅੱਜ ਦੇ ਕਿਸੇ ਕਿਸੇ ਕੋਲੋਂ ਪੈਸਾ ਲਿਆ, ਨਾ ਲੈਣਾ, ਨਾ ਕਦੀ ਕਿਸੇ ਨਾਲ ਚਾਰ ਸੌ ਵੀਹ ਕੀਤੀ। ਪਰਮਾਤਮਾ ਤੰਦਰੁਸਤੀ ਬਖਸ਼ੇ, ਇੱਦਾਂ ਮੈਂ ਤੁਹਾਡੀ ਸੇਵਾ 'ਚ ਦਿਨ ਰਾਤ ਹਾਜ਼ਰ ਰਵਾਂ। ਤੁਹਾਡੇ ਸਾਥ ਦੀ ਜ਼ਰੂਰਤ ਆ। ਇੱਕੀ ਤਰੀਕ ਨੂੰ ਆਪਣਾ ਇੱਕ ਇੱਕ ਕੀਮਤੀ ਵੋਟ ਪੰਜੇ ਦੇ ਨਿਸ਼ਾਨ ਤੇ ਪਾ ਕੇ ਮੈਨੂੰ ਕਾਮਯਾਬ ਕਰੋ। ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦਾ, ਤੁਹਾਡੀ ਸੇਵਾ 'ਚ ਦਿਨ ਰਾਤ ਹਾਜ਼ਰ ਰਵਾਂਗਾ। ਜੈ ਹਿੰਦ।